ਆਮ ਆਦਮੀ ਪਾਰਟੀ ਦੇ ਵਾਰਡ ਨੰਬਰ 50 ਦੇ ਕੌਂਸਲਰ ਮੈਡਮ ਰਿਤੂ ਪਤਨੀ ਬੰਟੀ ਪਹਿਲਵਾਨ ਨੂੰ ਜਿੱਤਣ ਤੋਂ ਬਾਅਦ ਲਗਾਤਾਰ ਵਾਰਡ ਵਾਸੀਆਂ ਬਜ਼ੁਰਗਾਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਇਲਾਕਾ ਨਿਵਾਸੀਆਂ ਵੱਲੋਂ ਕੌਂਸਲਰ ਰਿਤੂ ਅਤੇ ਬੰਟੀ ਪਹਿਲਵਾਨ ਨੂੰ ਸਨਮਾਨਿਤ ਕੀਤਾ ਗਿਆ ਅਤੇ ਬਜ਼ੁਰਗਾਂ ਵੱਲੋਂ ਉਹਨਾਂ ਦੀ ਚੰਗੀ ਸਿਹਤਯਾਬੀ ਅਤੇ ਕਾਮਯਾਬੀ ਦਾ ਆਸ਼ੀਰਵਾਦ ਉਹਨਾਂ ਨੂੰ ਦਿੱਤਾ ਗਿਆ। ਇਸ ਦੇ ਨਾਲ ਹੀ ਨੌਜਵਾਨ ਸੇਵਕ ਸਭਾ ਚੌਂਕ ਮਾਈ ਜੀਵਾ ਵੱਲੋਂ ਕਰਵਾਏ ਗਏ ਸਾਲਾਨਾ ਜਾਗਰਣ ਵਿੱਚ ਵਾਰਡ ਨੰਬਰ 50 ਦੇ ਕੌਂਸਲਰ ਮੈਡਮ ਰਿਤੂ ਦੇ ਪਤੀ ਬੰਟੀ ਪਹਿਲਵਾਨ ਵੱਲੋਂ ਹਾਜ਼ਰੀ ਭਰੀ ਗਈ ਅਤੇ ਇਸ ਮੌਕੇ ਨੌਜਵਾਨ ਸੇਵਕ ਸਭਾ ਚੌਂਕ ਮਾਈ ਜੀਵਾ ਵੱਲੋਂ ਬੰਟੀ ਪਹਿਲਵਾਨ ਅਤੇ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬੰਟੀ ਪਹਿਲਵਾਨ ਨੇ ਨੌਜਵਾਨ ਸੇਵਕ ਸਭਾ ਚੌਂਕ ਮਾਈ ਜੀਵਾ ਵੱਲੋਂ ਸਨਮਾਨਿਤ ਕੀਤੇ ਜਾਣ ਤੇ ਨੌਜਵਾਨ ਸੇਵਕ ਸਭਾ ਚੌਂਕ ਮਾਈ ਜੀਵਾ ਦਾ ਬਹੁਤ-ਬਹੁਤ ਧੰਨਵਾਦ ਕੀਤਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਲਗਾਤਾਰ ਵਾਰਡ ਨੰਬਰ 50 ਤੋਂ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਤੇ ਤੁਹਾਡੇ ਧਰਮ ਪਤਨੀ ਕੌਂਸਲਰ ਮੈਡਮ ਰਿਤੂ ਗਿੱਲ, ਲਗਾਤਾਰ ਵਾਰਡ ਵਾਸੀਆਂ ਦਾ ਅਥਾਹ ਪਿਆਰ ਜਿਹੜਾ ਤੁਹਾਨੂੰ ਦਿੱਤਾ ਜਾ ਰਿਹਾ।
ਮੈਂ ਵਾਰਡ ਨੰਬਰ 50 ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਸਾਨੂੰ ਲਗਾਤਾਰ ਰੋਜ਼ ਦੀ ਤਰ੍ਹਾਂ ਹਰ ਵੱਡਾ ਬਜ਼ੁਰਗ, ਬੱਚੇ, ਛੋਟੇ ਵੱਡੇ ਬਹੁਤ ਪਿਆਰ ਕਰ ਰਹੇ। ਆਪਾਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਇਹ ਜਿਹੜੇ ਵੱਡੇ ਆ, ਬਜ਼ੁਰਗ ਆ, ਜਿਨ੍ਹਾਂ ਨੇ ਸਾਨੂੰ ਬਹੁਤ ਸਿਰ ਤੇ ਹੱਥ ਰੱਖ ਕੇ ਮਾਨ ਸਨਮਾਨ ਦਿੱਤਾ, ਆਪਾਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਅਤੇ ਜਗਰਾਤੇ ਦੇ ਵਿੱਚ ਨੌਜਵਾਨ ਸੇਵਕ ਸਭਾ ਗੁੱਜਰਪੁਰਾ ਮਾਈ ਜੀਵਾ ਵੱਲੋਂ ਜਗਰਾਤੇ ਤੇ ਹਾਜ਼ਰੀ ਭਰਨ ਦਾ ਮੌਕਾ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਬਹੁਤ ਮਾਨ ਸਨਮਾਨ ਦਿੱਤਾ। ਆਪਾਂ ਜਗਰਾਤੇ ਦੀ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਮੈਂ ਆਪਣੇ ਵਾਰਡ ਦੇ ਇਲਾਕਾ ਨਿਵਾਸੀਆਂ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ। ਜੋ ਵੀ ਸਾਡੇ ਇਲਾਕੇ ਦੀ ਸਮੱਸਿਆ ਹੈਗੀ, ਆਪਾਂ ਠੀਕ ਕਰਦੇ ਰਵਾਂਗੇ। ਅਸੀਂ ਵਾਰਡ ਨੰਬਰ 50 ਦੇ ਸਾਰੇ ਸਮੂਹ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ।